ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਜੀ ਅਸੀਂ ਅੱਜ ਦੀ ਵੀਡੀਓ ਦੇ ਮਿਕਸ ਸਟੱਫ ਦੇ ਵਿੱਚ। ਇਹਦੇ ਵਿੱਚ ਅਸੀਂ ਤੁਹਾਨੂੰ ਔਰਗੈਂਜ਼ਾ, ਕਾਟਨ, ਮਸਲੀਨ ਤੇ ਬਰਬਰੀ ਦੇ ਸੂਟ ਦਿਖਾਵਾਂਗੇ। ਬ੍ਰਾਂਡਡ ਪੀਸ ਹੋਣਗੇ ਸਾਰੇ, ਕਲੈਕਸ਼ਨ ਇੱਕ ਨੰਬਰ ਆ ਜੀ ਸਾਰੀ, ਬਹੁਤ ਸੋਹਣੇ ਸੂਟ ਨੇ। ਤੇ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦੀ ਹਾਂ, ਕਾਫੀ ਦਿਨਾਂ ਤੋਂ ਨਾ ਮਤਲਬ ਜਦੋਂ ਮੈਂ ਵੀਡੀਓ ਬਣਾਉਂਦੀ ਹਾਂ ਤਾਂ ਮੈਂ ਤਾਂ ਪੰਜਾਬੀ 'ਚ ਬਣਾਉਂਦੀ ਹਾਂ ਜੀ, ਬਟ ਉਹ ਇੰਗਲਿਸ਼ ਦੇ ਵਿੱਚ ਲੈਂਗੁਏਜ ਆ ਜਾਂਦੀ ਉਸ ਦੀ। ਉਹ ਇੱਕ ਏ ਆਈ ਦੇ ਥਰੂ ਕੋਈ ਇੱਦਾਂ ਸੈਟਿੰਗ ਹੁੰਦੀ ਆ, ਉਹ ਹਰ ਇੱਕ ਦੇ ਆਪਣੇ ਆਪਣੇ ਫੋਨ ਦੇ ਵਿੱਚ ਸੈਟਿੰਗ ਕਰਨੀ ਪੈਂਦੀ ਆ। ਮੇਰੇ ਕਿੰਨੀ ਵੀਡੀਓ ਪੰਜਾਬੀ ਦੇ ਵਿੱਚ ਹੁੰਦੀ ਆ, ਕੋਈ ਸੈਟਿੰਗ ਨਹੀਂ ਹਿਲਾਉਂਦੀ ਮੈਂ, ਕੁਛ ਨਹੀਂ ਕਰਦੀ, ਜਿੱਦਾਂ ਅੱਗੇ ਵੀਡੀਓ ਅਪਲੋਡ ਕਰਦੀ ਹਾਂ ਉੱਦਾਂ ਹੀ ਕਰਦੀ ਹਾਂ। ਤਾਂ ਤੁਹਾਡੇ ਫੋਨ ਦੇ ਵਿੱਚ ਜਦੋਂ ਮੇਰੀ ਵੀਡੀਓ ਚੱਲੇਗੀ ਤਾਂ ਉਹਦੇ ਉੱਪਰ ਤਿੰਨ ਡੋਟਸ ਆਏ ਹੋਏ ਹੁੰਦੇ ਆ, ਉਸ 'ਚ ਲੈਂਗੁਏਜ ਸੈਟਿੰਗ ਦੀ ਆਪਸ਼ਨ ਆਉਂਦੀ ਹੈ, ਤੁਸੀਂ ਉਹ ਵਾਲੀ ਸੈਟਿੰਗ ਕਰ ਲਿਆ ਕਰੋ। ਇਹ ਮੈਂ ਨਹੀਂ ਕਰਦੀ ਜੀ, ਇਹ ਪਿੱਛੇ ਤੋਂ YouTube 'ਤੇ ਕੋਈ ਸਿਸਟਮ ਹੈਗਾ, ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਹੈਗੀ। ਮੈਂ ਤਾਂ ਪੰਜਾਬੀ ਬੋਲਦੀ ਹਾਂ ਜੀ, ਆਪਾਂ ਪੰਜਾਬੀ ਬੰਦੇ ਹਾਂ। ਤੇ ਅੱਜ ਦੀ ਵੀਡੀਓ ਬਹੁਤ ਸੋਹਣੀ ਆ। ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ, ਬਿਆਸੀ ਤਿਰਾਸੀ ਬਿਆਸੀ ਤਿਰਾਸੀ ਇਕਿਆਸੀ ਨੰਬਰ ਆ ਜੀ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ ਤੁਸੀਂ। ਤੇ ਅੱਜ ਦੀ ਕਲੈਕਸ਼ਨ ਬਹੁਤ ਪਿਆਰੀ ਰਹਿਣੇ ਵਾਲੀ ਆ, ਹਰੇਕ ਸਟੱਫ ਮਿਲੇਗਾ। ਇਹ ਹੈਗਾ ਜੀ ਪਿਓਰ ਕਾਟਨ ਦੇ ਵਿੱਚ ਸੂਟ, ਬਿਨਾਂ ਲਾਈਨਿੰਗ ਤੋਂ ਬਣੇਗਾ। ਨੈਕ ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ ਹੋਇਆ, ਉਰੇ ਆਪਣਾ ਨੈਕ ਬਣ ਜਾਏਗਾ, ਠੀਕ ਹੈ ਜੀ। ਤੇ ਸਾਰੇ ਫਰੰਟ ਦੇ ਵਿੱਚ ਡਾਟਸ ਨੇ ਤੇ ਨੀਚੇ ਹੈਗਾ ਜੀ ਲੇਸ ਵਰਕ, ਬਹੁਤ ਪਿਆਰਾ ਇਹ ਲੇਸ ਵਰਕ ਆ, ਠੀਕ ਹੈ। ਪਿਓਰ ਲੀਲਨ ਦਾ ਸਟੱਫ ਆ। ਤੇ ਇਹ ਹੈਗਾ ਜੀ ਸਲਵਾਰ ਦੇ ਪੌਂਚਿਆਂ ਤੇ ਵਰਕ, ਇਹ ਸਲਵਾਰ ਦੇ ਪੌਂਚੇ ਆ ਜਾਣਗੇ ਐਦਾਂ, ਤੇ ਨਾਲ ਹੈਗਾ ਇਹਦੇ ਇਹ ਬੈਕ ਦਾ ਪੱਲਾ। ਚਾਹੇ ਤੁਸੀਂ ਇਹਨੂੰ ਬੈਕ ਨੈਕ ਤੇ ਵੀ ਲਿਆ ਸਕਦੇ ਹੋ, ਉਰੇ ਆਪਣਾ ਨੈਕ ਬਣ ਜਾਏਗਾ। ਵੈਸੇ ਇਹ ਬੈਕ ਨੈਕ ਦਾ ਡਿਜ਼ਾਈਨ ਆ, ਤੁਸੀਂ ਇਹਨੂੰ ਪੱਲੇ ਤੇ ਲਿਆਉਣਾ ਹੈ, ਬੈਕ ਪੱਲੇ ਤੇ ਤਾਂ ਬੈਕ ਪੱਲੇ ਤੇ ਵੀ ਲਿਆ ਸਕਦੇ ਹੋ, ਤੁਹਾਡੀ ਚੁਆਇਸ ਆ। ਇਹ ਬੈਕ ਦੇ ਨੈਕ ਦਾ ਡਿਜ਼ਾਈਨ ਆ, ਠੀਕ ਹੈ ਜੀ। ਇੱਦਾਂ ਰਹੇਗਾ ਇਹ ਬਹੁਤ ਪਿਆਰਾ ਜਿਹਾ ਪਿਓਰ ਕਾਟਨ ਦੇ ਉੱਪਰ ਸੂਟ, ਵਰਕ ਬਹੁਤ ਸੋਹਣਾ ਸੂਟ ਦਾ। ਤੇ ਨਾਲ ਹੈਗੇ ਨੇ ਇਹਨਾਂ ਦੇ ਇਹ ਪ੍ਰਿੰਟਡ ਚਨੌਨ ਸ਼ਿਫੋਨ ਦੇ ਦੁਪੱਟੇ, ਇੱਦਾਂ ਰਹਿਣਗੇ ਜੀ ਦੁਪੱਟੇ ਚਨੌਨ ਸ਼ਿਫੋਨ ਦੇ, ਬਹੁਤ ਪਿਆਰੇ ਜੇ ਪ੍ਰਿੰਟ ਦੇ ਵਿੱਚ। ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਬਹੁਤ ਸੋਹਣੇ ਨੇ। ਇਹ ਦੇਖੋ ਇੱਦਾਂ ਬੈਕ ਬੈਕ ਤੇ ਆ ਜਿਹੜਾ ਮੈਂ ਤੁਹਾਨੂੰ ਡਿਜ਼ਾਈਨ ਦਿਖਾਇਆ, ਤੇ ਬਾਜੂ ਵੀ ਇੱਦਾਂ ਹੈਵੀ ਦੇ ਵਿੱਚ ਜਿਹੜੀ ਮੈਂ ਤੁਹਾਨੂੰ ਪਹਿਲਾਂ ਦਿਖਾਈ ਹੈ। ਇਹ ਚਾਹੇ ਤੁਸੀਂ ਸਲਵਾਰ ਦੇ ਪੌਂਚਿਆਂ ਤੇ ਲਿਆ ਸਕਦੇ ਹੋ ਵਰਕ, ਚਾਹੇ ਬਾਜੂ ਤੇ ਲਿਆ ਸਕਦੇ ਹੋ, ਤੁਹਾਡੀ ਚੁਆਇਸ ਆ, ਠੀਕ ਹੈ ਜੀ। ਪ੍ਰਾਈਸ ਰਹੂਗਾ ਅੱਜ ਦੀ ਸਾਰੀ ਵੀਡੀਓ ਦਾ ਦੋ ਨੌਂ ਨੌਂ ਜ਼ੀਰੋ, ਉਨੱਤੀ ਸੌ ਨੱਬੇ ਰੁਪਈਆ ਪ੍ਰਾਈਸ ਆ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਤੇ ਕਲਰ ਆਪਸ਼ਨ ਇਹਦੇ ਵਿੱਚ ਸੇਮ ਡਿਜ਼ਾਈਨ 'ਚ ਤੁਹਾਨੂੰ ਇਹ ਚਾਰ ਮਿਲ ਜਾਣਗੇ ਜੀ।
ਸੇਮ ਡਿਜ਼ਾਈਨ 'ਚ ਚਾਰ ਕਲਰ ਆਪਸ਼ਨ ਨੇ। ਡਿਜ਼ਾਈਨਿੰਗ ਬਹੁਤ ਸੋਹਣੀ ਆ, ਸਭ ਦੇ ਨਾਲ ਪ੍ਰਿੰਟਡ ਦੁਪੱਟੇ ਰਹਿਣਗੇ। ਵਾਈਟ ਦੇ ਉੱਪਰ ਮਰਜੈਂਟਾ ਪ੍ਰਿੰਟ ਆ ਗਿਆ, ਰਸਟ ਪ੍ਰਿੰਟ ਆ ਗਿਆ, ਚਨੌਨ ਸ਼ਿਫੋਨ ਦੇ ਦੁਪੱਟੇ ਨੇ ਜੀ ਸਾਰਿਆਂ ਦੇ ਨਾਲ। ਠੀਕ ਹੈ, ਪੀਕੌਕ ਕਲਰ ਆ ਗਿਆ। ਇਦਾਂ ਦੀ ਚੁਆਇਸ ਆ। ਉਨੱਤੀ ਸੌ ਨੱਬੇ ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ ਰਹੇਗਾ, ਸ਼ਿਪਿੰਗ ਚਾਰजेस ਅਲੱਗ ਤੋਂ ਰਹਿਣਗੇ। ਜੋ ਸੂਟ ਤੁਹਾਨੂੰ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਨੈਕਸਟ ਦਿਖਾ ਰਹੇ ਹਾਂ ਜੀ ਤੁਹਾਨੂੰ ਲਾਈਨਿੰਗ ਮਸਲੀਨ ਦੇ ਉੱਪਰ। ਇਹ ਵੀ ਕਲੈਕਸ਼ਨ ਬਹੁਤ ਸੋਹਣੀ ਹੈ, ਨਵੇਂ ਨਵੇਂ ਜੇ ਕਲਰ ਪ੍ਰਿੰਟ ਨੇ ਤੇ ਸਾਰੇ ਹੀ ਬ੍ਰਾਂਡਡ ਪੀਸ ਨੇ। ਇਹ ਰਹੇਗਾ ਜੀ ਇੱਦਾਂ ਨੈਕ ਬਣਿਆ ਹੋਇਆ, ਲੇਸ ਵਰਕ ਦੇ ਨਾਲ ਸੂਟ ਆ ਤੇ ਇਹਦਾ ਵੀ ਪੌਂਚਿਆਂ ਤੇ ਤੁਹਾਨੂੰ ਇੱਦਾਂ ਵਰਕ ਮਿਲ ਜਾਏਗਾ ਜੀ। ਮਸਲੀਨ ਦੀ ਸ਼ਰਟ ਆ ਤੇ ਮਸਲੀਨ ਦਾ ਹੀ ਟਾਈ ਐਂਡ ਡਾਈ ਦੇ ਵਿੱਚ ਐਵੇਂ ਦੁਪੱਟਾ ਰਹੇਗਾ। ਦੋ ਨੌਂ ਨੌਂ ਜ਼ੀਰੋ ਸੂਟ ਦਾ ਪ੍ਰਾਈਸ ਆ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨਾਂ ਦਾ ਡਿਜ਼ਾਈਨ ਅਲੱਗ-ਅਲੱਗ ਰਹੇਗਾ। ਇਹ ਵਾਲਾ ਸੂਟ ਤੁਸੀਂ ਰਹਿਣ ਦਿਓ ਕਿਉਂਕਿ ਇਹ 'ਚ ਥੋੜ੍ਹਾ ਜਿਹਾ ਫਰਕ ਆ ਰਿਹਾ ਫਰੰਟ ਤੇ ਬੈਕ ਦੇ ਵਿੱਚ। ਇੱਕੋ ਹੀ ਸੂਟ ਆ ਜੀ, ਪਿੰਕ। ਨੈਕਸਟ ਸੂਟ ਦੇ ਰਹੀ ਹਾਂ, ਬਹੁਤ ਪਿਆਰਾ ਪੀਸ ਆ ਬਰਬਰੀ ਦੇ ਉੱਪਰ। ਬਰਬਰੀ ਤੇ ਮਸ਼ੀਨੀ ਵਰਕ ਹੈ। ਨੈਕ ਤੇ ਬਹੁਤ ਸੋਹਣਾ ਕਲਰਫੁਲ ਜਿਹਾ ਵਰਕ ਹੈ ਜੀ, ਮਸ਼ੀਨੀ ਵਰਕ ਹੈ। ਘੇਰੇ ਤੇ ਇਹ ਵਾਲਾ ਸਟਾਈਲ ਆ ਜਾਏਗਾ, ਬਰੀਕ ਜਿਹੀ ਵੇਲ ਬਣੀ ਹੋਈ ਹੈ, ਬਹੁਤ ਸੋਹਣਾ ਸੂਟ ਆ। ਤੇ ਸਿਲਕ ਦੀ ਸਲਵਾਰ ਹੈ ਇਹਦੇ ਨਾਲ, ਦੁਪੱਟਾ ਵੀ ਫੋਰ ਸਾਈਡਡ ਮਿਲ ਜਾਏਗਾ ਤੁਹਾਨੂੰ। ਦੁਪੱਟਾ ਵੀ ਸੌਫਟ ਬਰਬਰੀ ਤੇ ਆ ਤੇ ਇਦਾਂ ਮਿਲ ਜਾਏਗਾ ਜੀ ਦੁਪੱਟਾ ਵਰਕ। ਠੀਕ ਹੈ ਜੀ, ਇਹਦੇ ਵਿੱਚ ਦੋ ਕਲਰ ਮਿਲ ਜਾਣਗੇ। ਸੈਕਿੰਡ ਕਲਰ ਇਹ ਬਹੁਤ ਸੋਹਣਾ ਜਿਹਾ ਪਰਪਲ ਜਾਂ ਅਨੀਅਨ ਜਿਹਾ ਸ਼ੇਡ ਆ ਜਾਂਦਾ ਹੈ। ਦੋਨੋਂ ਹੀ ਕਲਰ ਪਿਆਰੇ ਆ ਤੇ ਦੋ ਨੌਂ ਨੌਂ ਜ਼ੀਰੋ ਸੂਟਾਂ ਦਾ ਪ੍ਰਾਈਸ ਆ। ਨੈਕਸਟ ਦੇ ਰਹੇ ਹਾਂ ਜੀ ਸੌਫਟ ਔਰਗੈਂਜ਼ਾ ਦੇ ਉੱਪਰ ਸੂਟ। ਇਹ ਤੁਸੀਂ ਮੇਰੀ ਵੀਡੀਓ ਦੇ ਵਿੱਚ ਪੈਂਤੀ ਸੌ ਦੇ ਵਿੱਚ ਸੂਟ ਦੇਖੇ ਹੋਏ ਆ। ਤੁਹਾਨੂੰ ਮੈਂ ਸੌਫਟ ਔਰਗੈਂਜ਼ਾ ਤੇ ਦਿੰਦੀ ਹੁੰਦੀ ਆ। ਇਹ ਸਟਨ ਔਰਗੈਂਜ਼ਾ ਆ ਗਿਆ, ਜਿਹੜਾ ਇਹ ਵਾਲਾ ਸਟੱਫ ਹੈ ਸਟਨ ਔਰਗੈਂਜ਼ਾ, ਬਹੁਤ ਸੋਹਣਾ ਸੌਫਟ ਦੇ ਵਿੱਚ ਆ। ਇਹ ਸਾਰਾ ਸਰਵੋਸਕੀ ਵਰਕ ਹੈ, ਪ੍ਰਿੰਟ ਬਹੁਤ ਪਿਆਰਾ ਸੂਟ ਦਾ। ਐਦਾਂ ਰਹੇਗਾ ਜੀ ਸਟਾਈਲ ਇਹਦਾ। ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ, ਹਲਕਾ ਜਿਹਾ ਵਿੱਚ ਬਾਂਧਨੀ ਦਾ ਵੀ ਪ੍ਰਿੰਟ ਆ। ਇਹਦੇ ਨਾਲ ਮਸਲੀਨ ਦੀ ਸਲਵਾਰ ਆ ਤੇ ਔਰਗੈਂਜ਼ਾ ਦਾ ਦੁਪੱਟਾ ਹੈ। ਠੀਕ ਹੈ ਜੀ, ਤੇ ਪ੍ਰਾਈਸ ਰਹੇਗਾ double two sorry sorry nine double sorry two double nine zero, ਉਨੱਤੀ ਸੌ ਨੱਬੇ ਪ੍ਰਾਈਸ ਆ। ਠੀਕ ਹੈ ਜੀ, ਕਲਰ ਆਪਸ਼ਨ ਜਿਹੜਾ ਮਰਜ਼ੀ ਲੈ ਸਕਦੇ, ਦੋਨੋਂ ਹੀ ਕਲਰ ਬਹੁਤ ਪਿਆਰੇ ਆ।
ਨੈਕਸਟ ਦੇਖ ਲਓ ਜੀ ਸੂਟ, ਬਿਲਕੁਲ ਨਿਊ ਸਟਾਈਲ ਆ, ਬਰਬਰੀ ਦੇ ਉੱਪਰ ਆ, ਆਰੀ ਵਰਕ ਦੇ ਨਾਲ ਰਹੇਗਾ ਸਾਰਾ ਹੀ। ਬਹੁਤ ਸੋਹਣੀਆਂ ਇਹਦੇ ਤੇ ਡਕਸ ਬਣੀਆਂ ਹੋਈਆਂ ਤੇ ਸਾਰੀਆਂ ਹੀ ਹਾਈਲਾਈਟ ਨੇ ਆਰੀ ਵਰਕ ਦੇ ਨਾਲ। ਮਸਲੀਨ ਦੀ ਸਲਵਾਰ ਆ ਤੇ ਉਦਾਂ ਦਾ ਹੀ ਨਾਲ ਰਹੇਗਾ ਜੀ ਦੁਪੱਟਾ ਐਵੇਂ। ਠੀਕ ਹੈ ਜੀ। ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਆ, ਲੈਮਨ ਸ਼ੇਡ ਆ ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਸਕਾਈ ਮਿਲ ਜਾਏਗਾ। ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਬਹੁਤ ਪਿਆਰੇ ਆ। ਹਰੇਕ ਰੇਂਜ ਦਾ ਸੂਟ ਆ। ਇਹ ਪੈਂਤੀ ਸੌ ਦਾ ਸੀਗਾ, ਇਹ ਵੀ ਅਸੀਂ ਇੱਕੋ ਹੀ ਰੇਂਜ ਵਿੱਚ ਕੱਢ ਰਹੇ ਹਾਂ ਸਾਰੇ ਸੂਟ। ਨੈਕ ਤੇ ਬਹੁਤ ਸੋਹਣਾ ਵਰਕ ਹੈ ਤੇ ਸਾਰਾ ਘੇਰਾ ਮਸ਼ੀਨੀ ਵਰਕ ਹੈ, ਹੈਂਡ ਦਾ ਹਲਕਾ ਜਿਹਾ ਟੱਚ ਦਿੱਤਾ ਹੋਇਆ ਤੇ ਆਰੀ ਵਰਕ ਦੇ ਨਾਲ, ਸੌਰੀ ਸੌਰੀ ਮਸ਼ੀਨੀ ਵਰਕ ਦੇ ਨਾਲ ਇਹ ਵਾਲਾ ਸੂਟ ਬਣਿਆ ਹੋਇਆ। ਇਹ ਹੈਗਾ ਬਹੁਤ ਪਿਆਰਾ ਜਿਹਾ ਪੀਸ, ਇਹਦੇ ਸਾਰੇ ਦੁਪੱਟੇ ਤੇ ਬਹੁਤ ਸੋਹਣਾ ਵਰਕ ਹੈ, ਦੋਨੋਂ ਸਾਈਡ ਇਹ ਵੀ ਵਰਕ ਹੈ ਜੀ ਇਸ ਤੇ, ਬਹੁਤ ਪਿਆਰਾ ਵਰਕ ਹੈ। ਪੈਂਤੀ ਸੌ ਦਾ ਸੀਗਾ, ਇਹ ਵੀ ਹੁਣ ਉਨੱਤੀ ਸੌ ਨੱਬੇ ਦੇ ਵਿੱਚ ਹੀ ਆ। ਇਹ ਵਾਲਾ ਸੂਟ ਮੈਂ ਤੁਹਾਨੂੰ ਪਹਿਲਾਂ ਕਾਟਨ ਤੇ ਵੀ ਦਿਖਾਇਆ, ਬਹੁਤ ਜਣਿਆਂ ਨੇ ਪਸੰਦ ਕੀਤਾ ਸੀਗਾ। ਹੁਣ ਇਹ ਬਰਬਰੀ ਤੇ ਵੀ ਆ ਗਿਆ। ਇਹ ਬਰਬਰੀ ਤੇ ਬਣਿਆ ਹੋਇਆ, ਡਬਲ ਸ਼ੇਡ ਕਲਰ ਲਾਇਆ ਹੋਇਆ ਜੀ ਜਿਹੜਾ ਇਹਨੂੰ ਵਰਕ ਨੂੰ ਲੱਗਿਆ ਹੋਇਆ ਤੇ ਸਾਰੇ ਪਰਲ ਵਰਕ ਦੇ ਨਾਲ ਹਾਈਲਾਈਟ ਆ। ਬਾਜੂ ਨੇ ਇਸ ਦੀਆਂ ਤੇ ਸਲਵਾਰ ਦੇ ਪੌਂਚੇ, ਮਸਲੀਨ ਦੀ ਸਲਵਾਰ ਆ, ਐਦਾਂ ਸਲਵਾਰ ਦੇ ਪੌਂਚੇ ਆ। ਤੇ ਜਿਹੜਾ ਦੁਪੱਟਾ ਮਿਲੇਗਾ ਤੁਹਾਨੂੰ ਉਹ ਵੀ ਐਦਾਂ ਸਾਰਾ ਵਰਕ ਵਾਲਾ ਮਿਲੇਗਾ ਬਰਬਰੀ ਦਾ। ਕਲਰ ਹੀ ਬਹੁਤ ਸੋਹਣਾ, ਸੂਟ ਦੀ ਲੁੱਕ ਬਹੁਤ ਸੋਹਣੀ ਆਉਣੀ ਆ ਸਟਿਚਿੰਗ ਤੋਂ ਬਾਅਦ। ਠੀਕ ਹੈ ਜੀ। ਬਰਬਰੀ ਸਟੱਫ ਕਾਫੀ ਜ਼ਿਆਦਾ ਚੱਲਣ ਲੱਗ ਗਿਆ, ਮੈਂ ਕਦੋਂ ਦੀ ਦਿਖਾ ਰਹੀ ਹਾਂ ਤੁਹਾਨੂੰ, ਬਟ ਹੁਣ ਤਾਂ ਪਾਰਟੀ ਵੀਅਰ ਵੀ ਬਰਬਰੀ ਤੇ ਸੂਟ ਬਣਨ ਲੱਗ ਗਏ ਆ। ਇਹ ਹੈਗਾ ਜੀ ਵੀ ਨੈਕ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ ਨੈਕ ਨੂੰ। ਕਲਰ ਬਲੈਕ ਆ, ਪ੍ਰਿੰਟ ਇੱਕ ਨੰਬਰ ਆ, ਲੇਸ ਵਰਕ ਕੀਤਾ ਹੋਇਆ ਕਲੀ ਸਟਾਈਲ ਦੇ ਵਿੱਚ ਤੇ ਪੌਂਚਿਆਂ ਤੇ ਇਹ ਵਰਕ ਮਿਲ ਜਾਏਗਾ ਮਸਲੀਨ ਦੀ ਸਲਵਾਰ ਦੇ ਨਾਲ। ਠੀਕ ਹੈ ਜੀ, ਹੱਥ ਮਾਰਦੇ। ਠੀਕ ਹੈ ਜੀ। ਤੇ ਇਹ ਹੈਗਾ ਇਹ ਐਦਾਂ ਇਹਦਾ ਦੁਪੱਟਾ ਦੇਖੋ ਕਿੰਨਾ ਸੋਹਣਾ ਹੈ। ਇਹ ਸਿੰਗਲ ਸਿੰਗਲ ਜਿਹੇ ਸੂਟ ਨੇ ਜਿਹੜੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਪ੍ਰਿੰਟ ਹੀ ਇੱਕ ਨੰਬਰ ਨੇ ਸੂਟਾਂ ਦੇ, ਤੁਸੀਂ ਵੀਡੀਓ 'ਚ ਦੇਖ ਹੀ ਸਕਦੇ ਹੋ। ਬਹੁਤ ਸੋਹਣੇ ਕਲਰ ਪ੍ਰਿੰਟ ਹੈ, ਬਹੁਤ ਪਿਆਰੇ। ਇਹ ਸਲਵਾਰ ਹੈ ਜੀ ਮਸਲੀਨ ਦੀ, ਇਹਦੇ ਨਾਲ ਵੀ ਸਾਰੀ ਇਹ ਹੈਂਡ ਵਰਕ ਦੇ ਨਾਲ ਹਾਈਲਾਈਟ ਆ ਤੇ ਇਹਦੇ ਨਾਲ ਬਰਬਰੀ ਦਾ ਹੀ ਦੁਪੱਟਾ, ਬਰਬਰੀ ਦੀ ਸ਼ਰਟ ਆ, ਮਸਲੀਨ ਦੀ ਸਲਵਾਰ ਆ। ਲਾਈਨਾਂ ਵਾਲਾ ਦੁਪੱਟਾ ਦੇਖੋ ਕਿੰਨਾ ਸੋਹਣਾ। ਸਿੰਗਲ ਸਿੰਗਲ ਕਲਰ ਹੈਗੇ ਇਹ। ਉਨੱਤੀ ਸੌ ਨੱਬੇ ਸੂਟ ਦਾ ਪ੍ਰਾਈਸ ਰਹੇਗਾ। ਇਹ ਹੈਗਾ ਜੀ ਨੈਕਸਟ ਡਿਜ਼ਾਈਨ। ਇਹ ਹੈਗਾ ਸਾਰੇ ਹੀ ਹੈਂਡ ਵਰਕ ਇਸ ਤੇ ਕੀਤਾ ਹੋਇਆ ਤੇ ਘੇਰੇ ਤੇ ਹੈਗਾ ਮਸ਼ੀਨੀ ਵਰਕ। ਇਹਦੇ ਨਾਲ ਵੀ ਤੁਹਾਨੂੰ ਮਸਲੀਨ ਦੀ ਤਿੰਨ ਮੀਟਰ ਦੀ ਸਲਵਾਰ ਮਿਲ ਜਾਏਗੀ ਤੇ ਬਰਬਰੀ ਦਾ ਹੀ ਪ੍ਰਿੰਟਡ ਬਹੁਤ ਸੋਹਣਾ ਜਿਹਾ ਦੁਪੱਟਾ ਇਹਦੇ ਨਾਲ। ਇਹ ਸੂਟ ਮਸਲੀਨ ਤੇ ਆ, ਬਹੁਤ ਸੋਹਣਾ ਸਟੱਫ ਹੈ, ਬਿਲਕੁਲ ਸੌਫਟ ਲਾਈਨਿੰਗ ਮਸਲੀਨ। ਨੈਕ ਬਣਿਆ ਹੋਇਆ ਇਹਦਾ ਬਹੁਤ ਸੋਹਣਾ, ਤੁਹਾਨੂੰ ਡਿਜ਼ਾਈਨਿੰਗ ਕਰਾਉਣ ਦੀ ਜ਼ਰੂਰਤ ਨਹੀਂ ਹੈਗੀ। ਠੀਕ ਹੈ ਜੀ। ਇਹ ਮਸਲੀਨ ਦੀ ਸਲਵਾਰ ਇਹਦੇ ਨਾਲ ਪੌਂਚਿਆਂ ਤੇ ਵਰਕ ਵਾਲੀ। ਸਟਿਚਿੰਗ ਤੋਂ ਬਾਅਦ ਸੂਟਾਂ ਦੀ ਲੁੱਕ ਬਹੁਤ ਸੋਹਣੀ ਆਉਣ ਵਾਲੀ ਆ। ਇਹਦੇ ਨਾਲ ਹੀ ਟਾਈ ਐਂਡ ਡਾਈ ਦਾ ਔਰਗੈਂਜ਼ਾ ਦਾ ਦੁਪੱਟਾ ਮਿਲੇਗਾ। ਠੀਕ ਹੈ। ਤੇ ਨੈਕਸਟ ਜਿਹੜਾ ਸੂਟ ਆ, ਇਹ ਵੀ ਬਰਬਰੀ ਤੇ ਹੀ ਆ। ਪ੍ਰਿੰਟ ਇੱਕ ਨੰਬਰ ਆ ਜੀ ਸੂਟ ਦਾ। ਸਾਰੇ ਸੂਟ ਹੈਂਡ ਵਰਕ ਟੱਚ ਦੇ ਨਾਲ ਦਿੱਤਾ ਹੋਇਆ ਤੇ ਜਿਹੜਾ ਦੁਪੱਟਾ ਉਹ ਵੀ ਸਾਰੀ ਪ੍ਰਿੰਟ ਮਿਲੇਗਾ ਲੇਸ ਵਰਕ ਦੇ ਨਾਲ ਆ ਤੇ ਜਿਹੜੀ ਸਲਵਾਰ ਆ ਉਹ ਮਸਲੀਨ ਦੀ ਮਿਲ ਜਾਏਗੀ ਜੀ। Double two sorry nine double two, confused ਪੈਦਾ ਹੋ ਗਈ ਅੱਜ ਮੇਰੇ ਵਾਸਤੇ। ਇਹ ਹੈ ਦੋ ਨੌਂ ਨੌਂ ਜ਼ੀਰੋ ਸੂਟਾਂ ਦਾ ਪ੍ਰਾਈਸ ਆ ਜੀ। ਠੀਕ ਹੈ, ਉਨੱਤੀ ਸੌ ਨੱਬੇ ਦਾ ਸੂਟ ਆ, ਕਿਉਂਕਿ ਮੈਂ ਹਮੇਸ਼ਾ ਹੀ ਜਿੱਦਾਂ ਪੰਜਾਹ ਰੱਖਦੀ ਹੁੰਦੀ ਆ, ਜਿਵੇਂ ਬਾਈ ਸੌ ਪੰਜਾਹ ਹੋ ਗਿਆ, ਉਨੱਤੀ ਸੌ ਪੰਜਾਹ ਹੋ ਗਿਆ, ਜਾਂ ਫਿਰ ਇਕੁਅਲ ਕਰ ਦਿੰਦੇ ਹਾਂ, ਉਨੱਤੀ ਸੌ ਕਰ ਦਿੰਦੇ ਹਾਂ, ਹੈ ਨਾ। ਤੇ ਹੁਣ ਇਹ ਸੂਟਾਂ ਦੀ ਕੋਸਟ ਬੈਠ ਨਹੀਂ ਸੀ ਰਹੀ ਹੈਗੀ, ਤਾਂ ਕਰਕੇ ਮੈਨੂੰ ਨੱਬੇ ਹੀ ਲਾਣਾ ਪਿਆ ਪਿੱਛੇ। ਉਹ ਹੁਣ ਮੇਰੇ ਵਾਸਤੇ ਅੱਜ ਇਹ ਫਰਸਟ ਐਕਸਪੀਰੀਅੰਸ ਆ, ਸਾਰੇ ਨੱਬੇ ਨੱਬੇ ਹੀ ਕਰੀ ਜਾਂਦੇ ਹੁੰਦੇ ਆ। ਇਹ ਹੈਗਾ ਬਹੁਤ ਸੋਹਣਾ ਸੂਟ। ਠੀਕ ਹੈ ਜੀ, ਬਰਬਰੀ ਦੀ ਸ਼ਰਟ ਆ ਤੇ ਇਹ ਹੈਗਾ ਦੁਪੱਟਾ ਮਸਲੀਨ ਦੀ ਸਲਵਾਰ ਦੇ ਨਾਲ। ਦੋ ਨੌਂ ਨੌਂ ਜ਼ੀਰੋ ਸੂਟਾਂ ਦਾ ਪ੍ਰਾਈਸ ਆ, ਉਨੱਤੀ ਸੌ ਨੱਬੇ।
ਹੁਣ ਕਿਸੇ ਦਾ ਕਮੈਂਟ ਆ ਜਾਏਗਾ, ਤੁਸੀਂ ਇੰਗਲਿਸ਼ 'ਚ ਨਾ ਦੱਸਿਓ। ਇੰਗਲਿਸ਼ ਦੱਸਣ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਮੈਸੇਜ ਆਉਂਦੇ ਆ ਜੀ ਕਈ ਵਾਰੋਂ ਵੀ ਸਾਨੂੰ ਤੁਸੀਂ ਥੋੜ੍ਹਾ ਜਿਹਾ ਵਰਡਸ ਵਿੱਚ ਦੱਸਿਆ ਕਰੋ, ਕਈ ਵਾਰੀ ਸਮਝ ਨਹੀਂ ਆਉਂਦੀ ਹੈਗੀ। ਤਾਂ ਕਰਕੇ ਹਰ ਇੱਕ ਦਾ ਧਿਆਨ ਰੱਖਣਾ ਪੈਂਦਾ। ਉਹ ਕਦੇ ਕਦੇ ਮੇਰੀ ਜ਼ੁਬਾਨ ਸਲਿੱਪ ਹੋ ਜਾਂਦੀ ਹੈ ਤਾਂ ਫਿਰ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ। ਬਲੈਕ ਕਲਰ ਦਾ ਸੂਟ ਆ, ਮਸਲੀਨ ਦੀ ਸਲਵਾਰ ਆ ਜੀ, ਪ੍ਰਿੰਟ ਸਾਰਾ ਹੀ ਟੋਟਲੀ ਹੈਂਡ ਵਰਕ ਦੇ ਨਾਲ ਬਣਿਆ ਹੋਇਆ ਪੀਸ ਆ। ਸਾਰੀ ਵੀਡੀਓ ਦਾ ਪ੍ਰਾਈਸ ਦੋ ਨੌਂ ਨੌਂ ਜ਼ੀਰੋ ਰਹੂਗਾ ਤੇ ਬੁਕਿੰਗ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਜਿਨ੍ਹਾਂ ਨੂੰ ਜਿਹੜਾ ਵੀ ਸੂਟ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.